ਸਤਿ ਸ੍ਰੀ ਅਕਾਲ ਜੀ। ਹੋਰ ਸਾਰੇ ਸਾਰੇ ਵੀਰ ਭਰਾ ਸਹੀ ਆ, ਠੀਕ ਠਾਕ ਆ, ਵਧੀਆ ਹੋਣਗੇ ਤੇ ਭਰਾਵਾਂ ਦੇ ਜਾਨਵਰ ਵੀ ਬਈ ਵਧੀਆ ਹੋਣਗੇ। ਤੇ ਹੁਣ ਮੌਸਮ ਵੀ ਠੀਕ ਹੋ ਗਿਆ, ਬਰਸਾਤਾਂ ਦਾ ਟਾਈਮ ਲੰਘ ਗਿਆ, ਖੁੱਡੇ ਵੀ ਠੀਕ ਠਾਕ ਆ, ਬੱਚੇ ਵੀ ਜਿਹੜੇ ਬਚਣੇ ਤੇ ਬਚ ਗਏ, ਜਿਹੜੇ ਬੱਚੇ ਦੇ ਬਚ ਗਏ, ਬਾਕੀ ਤਾਂ ਜਿਹੜੇ ਵਿਚਾਰੇ ਜਾਣੇ ਤੇ ਚਲੇ ਗਏ। ਤੇ ਉਹ ਬੱਚੇ ਇਸ ਵਾਰ ਮੇਰੇ ਖਿਆਲ 'ਚ ਚਾਰ ਜਾਂ ਪੰਜ ਬਚੇ ਆ, ਮੇਰੇ ਖਿਆਲ 'ਚ ਵੀਹ ਬਾਈ ਬੱਚੇ ਕੱਢੇ ਹੋਏ ਤੇ ਸਲਾਬ ਕਰਕੇ ਚਲੇ ਗਏ, ਕੋਈ ਮਾੜੀ ਮੋਟੀ ਠੰਡੀ ਮਿੱਠੀ ਬਿਮਾਰੀ ਕਰਕੇ ਚਲੇ ਗਏ। ਉਹਨਾਂ ਵਿੱਚੋਂ ਪੰਜ ਛੇ ਬੱਚੇ ਬਚੇ ਆ, ਉਹ ਵੀ ਉਹਨਾਂ ਨੇ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਉਹ ਬੜੇ ਕਬੂਤਰ ਆ ਜਿਹੜੇ ਪਿਛਲੇ ਸਾਲ ਦੇ ਬਚੇ ਹੋਏ ਆ, ਤਾਂ ਕਰਕੇ ਮਾੜੇ ਮੋਟੇ ਕਈ ਵਾਰੀ ਖੁੱਡੇ ਨਿਕਲ ਜਾਂਦੇ ਆ। ਮੈਂ ਚੱਲ ਬਹਾਨੇ ਸਿਰ ਨਾਲੇ ਜੋੜੀਆਂ ਦੇ ਬੜੀਆਂ ਦੇ ਪਛਾਣ ਨਹੀਂ ਹੁੰਦੀ ਆ ਕਿਹੜੀ ਕਿੱਥੇ ਲੱਗ ਗਈ। ਤਾਂ ਮੈਂ ਕਿਹਾ ਰੰਗ ਜਿਹਾ ਲਾਉਣ ਲੱਗਿਆ, ਤਾਂ ਮੈਂ ਕਿਹਾ ਚੱਲ ਨਾਲੇ ਯਾਰਾਂ ਦੋਸਤਾਂ ਨਾਲ ਗੱਲਬਾਤ ਕਰ ਲਈਏ, ਨਾਲੇ ਆਪਾਂ ਵੀਡੀਓ ਬਣਾ ਲੈਂਦੇ ਆ। ਕਈ ਦਿਨ ਹੋ ਗਏ ਮੈਂ ਸੋਚੀ ਜਾਂਦਾ, ਕਬੂਤਰ ਹੁਣ ਫਿੱਟ ਫਾਟ ਆ ਆਪਣੇ, ਸਾਰੇ ਤੰਦਰੁਸਤ ਆ। ਬਾਇਆ ਜਿਹੜਾ ਆਪਣਾ ਜਿਹੜਾ ਮੌਸਮ ਤਾਂ ਬਰਸਾਤ ਦਾ ਮੌਸਮ ਤਾਂ ਉਹਨੇ ਖਰਾਬ ਕਰਤੇ। ਵੈਸੇ ਤਾਂ ਮੈਂ ਇਹਨਾਂ ਨੂੰ ਇੱਕ ਦਵਾਈ ਪਾਉਂਦਾ ਏ ਹੁਣ, ਉਹਦਾ ਦਵਾਈ ਦਾ ਨਾਮ ਹੈਗਾ ਹੁਡਰ ਐਚ। ਉਹ ਲਗਾਤਾਰ ਅੱਠ ਦਸ ਦਿਨ ਮੈਂ ਲਗਾਤਾਰ ਪਾਉਣੀ ਉਹ ਜਿਹੜੀ ਹੁਣ ਜਿੱਕਣਾ ਹੁਣ ਮੌਸਮ ਬਦਲਦਾ ਏ, ਚੇਂਜ ਹੁੰਦਾ ਮੌਸਮ, ਆਪਣੇ ਕਬੂਤਰਾਂ ਨੂੰ ਕੋਈ ਖੰਘ ਜ਼ੁਕਾਮ ਖੁਰ ਖੁਰ ਦੀ ਬਿਮਾਰੀ ਹੋ ਜਾਂਦੀ ਆ, ਤੇ ਉਹਦੇ ਕਰਕੇ ਜਾਨਵਰ ਸੈੱਟ ਰਹਿੰਦੇ ਆਪਣੇ। ਉਹ ਖੁੱਡਾ ਇੰਨੇ ਕੁ ਜਾਨਵਰ ਆਲਬਾ ਆ, ਚਾਰ ਪੰਜ ਬਚੇ ਆ। ਇਹ ਵੀ ਜਿਹੜੇ ਉਹੀ ਆ ਜਿਹੜੇ ਪੁਰਾਣੇ ਬਚੇ ਹੋਏ ਤੇ ਬਾਕੀ ਨਸਲ ਨੁਸਲ ਰੋਕੇ ਹੋਏ ਆਪਾਂ ਨੇ। ਬਾਕੀ ਆਪਾਂ ਨੇ ਸਾਰੇ ਇਹ ਯਾਰਾਂ ਮਿੱਤਰਾਂ ਦੋਸਤਾਂ ਨੂੰ ਵੇਚ ਵੂਚ ਤੇ ਚੁਕਾ ਤੇ। ਬਾਕੀ ਆ ਜੋੜੀਆਂ ਲਾਈਆਂ ਹੋਈਆਂ ਇੱਧਰ ਹੈ ਅੱਠ ਦਸ ਜੋੜੀਆਂ। ਤਾਂ ਰੰਗ ਲਾਉਣ ਲੱਗਿਆ ਤਾਂ ਮੈਂ ਕਿਹਾ ਚੱਲ ਹੌਲੀ ਹੌਲੀ ਨਾਲੇ ਰੰਗ ਲਾ ਲੈਂਦੇ, ਨਾਲੇ ਵੀਡੀਓ ਬਣਾ ਲੈਂਦੇ ਆ, ਨਾਲੇ ਗੱਲਾਂ ਬਾਤਾਂ ਮਾਰ ਲੈਂਦੇ ਆ। ਰੰਗ ਪੈਣਾ ਵੀ ਲੱਗਿਆ ਹੋਇਆ ਇਹਦੇ ਕੱਛ 'ਚ ਲਾ ਰੰਗ ਆਪਾਂ ਇੱਧਰ ਹੀ ਲਾ ਦਿੰਦੇ ਇਹਦੇ ਹਨਾ। ਤਾਂ ਹੱਥ ਹੀ ਪਾਈ ਮੈਂ ਹੱਥ ਲਾ ਲੈਂਦਾ, ਦੇਖਦਾ ਉੱਪਰ ਤੱਕ ਰੱਖਿਆ ਮੈਂ ਮਾੜਾ ਮਾੜਾ ਲਾ ਦਿੰਦੇ ਆ, ਆ ਪਹਿਚਾਣ ਜੀ ਰਹੂੰਗੀ, ਠੀਕ ਨੀ। ਬਸ ਛੋੜ ਦੋ। ਮੈਂ ਕਹਿੰਦਾ ਸਾਰਿਆਂ ਦੀ ਪੋਟੀ ਕਰਦੀ ਹੈ ਹਨਾ, ਹਾਂ
ਹਮ
ਕਿ ਨਹੀਂ?
ਹਮ
ਆਪਣੇ ਕਬੂਤਰਾਂ ਦੀ ਪਹਿਚਾਣ ਹੁੰਦੀ ਹੈ ਨਾ ਪੋਟੇ ਤੇ ਹਨਾ। ਅਜੇ ਇੱਕ ਬਛਾੜਾ ਆਇਆ ਤਾਂ ਸਵੇਰੇ ਅੱਜ, ਇੱਕ ਨੀਲੇ ਇੱਕ ਨੀਲੀ ਉਡਾਈ ਤੇ ਇੱਕ ਹੋਰ ਆਇਆ ਤਾਂ ਇਹ 'ਚ ਛੱਡ ਦੋ ਜਾਲ 'ਚ ਆ, ਧੁੱਪ ਲੱਗ ਜੂਗੀ ਹਨਾ ਹਨਾ।
ਛੱਡ ਦੇ। ਨਹੀਂ, ਫੇਰ ਮੈਂ ਕਦੋਂ ਬੰਦ ਕਰਨੀ ਹੈ?
ਹੂੰ ਇਹਦਾ ਮਾਪ ਕਬੂਤਰ ਸਾਰੇ ਤੰਦਰੁਸਤ ਆ ਆਪਣੇ, ਹੱਟੇ ਹੁਣ ਸੈੱਟ ਹੋ ਗਏ ਨੇ, ਪਹਿਲਾਂ ਤਾਂ ਕਮਜ਼ੋਰੀ ਜਿਹੀ ਹੋ ਗਈ ਸੀ।
ਇੱਥੋਂ ਮੈਂ ਦਵਾਈ ਫੋਟੋ ਪਾਉਂਗਾ, ਦਵਾਈ ਲਾਉਂਗਾ ਫੋਟੋ ਉਹਦੇ ਕੇ। ਕਬੂਤਰ ਭਾਈ ਸੈੱਟ ਰਹਿੰਦੇ ਆ, ਸਹੀ ਸਲਾਮਤ ਰਹਿੰਦੇ ਆ ਕਬੂਤਰ। ਹੁਣ ਬੜੇ ਬੜੇ ਬਚੇ ਦੇ ਵਾਲੇ ਪਾਸੇ ਹੋਣਗੇ ਛੇ ਸੱਤ ਤੰਦਰੁਸਤ ਕਬੂਤਰ ਦੀ ਪਹਿਚਾਣ ਹੁੰਦੀ ਆ ਬਾਈ। ਆ ਦੇ ਨਹਾਉਂਦੇ ਧੋਂਦੇ ਆ ਉਹ ਗਣੇਰੀ 'ਚ ਬੈਠੇ ਆਰਾਮ ਕੀ ਗੋਤੇ ਮਾਰਨ ਲੱਗੇ ਹੋਏ ਆ। ਪਾਣੀ ਹੈਗਾ ਤਾਂ ਪਾਣੀ ਹੋਰ ਪਾ ਦੇਵਾਂ। ਪਾਣੀ ਦੇ ਵਿੱਚ ਹਾਈ ਟੈਕ ਪਾ ਹੁੰਦਾ, ਨਾਲੇ ਕਬੂਤਰ ਨਹਾ ਲੈਂਦੇ ਆ, ਨਾਲੇ ਪੀ ਲੈਂਦੇ ਆ, ਨਾਲੇ ਜਿਹੜੀਆਂ ਫੰਗਾਂ ਵਿੱਚ ਜੂਆਂ ਜਿਹੀਆਂ ਹੁੰਦੀਆਂ ਇਹਨਾਂ ਦੇ ਵਿੱਚ, ਹੁਣ ਇਹਨਾਂ 'ਚ ਤਾਂ ਹੈ ਨਹੀਂ। ਹੁਣ ਮੈਂ ਹਾਈ ਟੈਕ ਪਾਣੀ ਨਾਲ ਨਾ ਵੀ ਨਾਲ ਜੂਆਂ ਵੀ ਅੰਦਰ ਤੇ ਮਰ ਜਾਂਦੀਆਂ ਫੰਗਾਂ ਵਾਲੀਆਂ, ਨਾਲੇ ਊਂ ਵੀ ਕਬੂਤਰ ਠੀਕ ਠਾਕ ਤੰਦਰੁਸਤ ਰਹਿੰਦਾ ਹੈ। ਇਹਦੇ ਵੀ ਉਹ ਲਾ ਦੀਆਂ
ਚਲੋ।
ਆ ਕਬੂਤਰ ਆਹ ਜਿਹਾ ਕਬੂਤਰ ਮੇਰੇ ਕੋਲ ਕਾਫੀ ਟਾਈਮ ਬਾਅਦ ਨਿਕਲਿਆ ਇਹ ਪਹਿਲਾਂ ਜਿਹਾ ਇਹਦਾ ਬਾਪ ਹੁੰਦਾ ਰਿਹਾ, ਉਹ ਵਿਚਾਰਾ ਕਾਫੀ ਪੰਜ ਛੇ ਸਾਲ ਪਹਿਲਾਂ ਚਲੇ ਗਿਆ। ਤਾਂ ਹੁਣ ਉਹ ਕਬੂਤ ਉਹੀ ਕਬੂਤਰੀ ਨੇ ਦੁਬਾਰਾ ਨਰ ਨੇ ਉਹ ਕੱਢਿਆ, ਪੱਠਾ ਕੱਢਿਆ ਹੈਗਾ
ਫੇਰ ਨਹਾਉਣ ਲੱਗ ਗਏ।
ਹਨਾ। ਹੁਣ ਕੰਡੇ ਕੰਡੇ ਲਪੇਟ ਦੇ ਆਪਾਂ ਇਹਦੇ ਹਾਂ
ਹੂੰ।
ਰੱਖ ਉੱਪਰ ਚੱਕ ਕੇ ਮੂੰਹ ਜਿਹਾ ਆਪਣਾ ਸਦਾਈ ਗਿਆ ਹਨਾ।
ਹੂੰ।
ਹੁਣ ਕਿਹੜੇ ਅੜਾਉਣੇ ਆਪਾਂ ਨੇ, ਹੁਣ ਤਾਂ ਆਪਣੇ ਕਈ ਵਾਰੀ ਖੁੱਡਿਆਂ ਨਿਕਲ ਜਾਂਦੇ ਇਹ, ਫਿਰ ਬੰਦਾ ਪਛਾਣ ਤਾਂ ਲੈਂਦਾ, ਚਲਾ ਤੇ ਜਾਂਦੇ ਛਤੀਆਂ ਪਰ ਗਿਆ ਹੋਇਆ ਨਹੀਂ, ਫਿਰ ਬੰਦਾ ਰੰਗੇ ਪੁੱਛੀ ਜਾਂਦਾ ਮੈਂ ਕਿਹੜਾ ਰੰਗ ਲਾਇਆ ਹੋਇਆ, ਕਿਹੜੀ ਅੱਖ ਦਾ ਏ। ਅਰੇ ਇੱਕ ਨਹੀਂ ਆਇਆ ਹੈਗਾ ਬੱਚਾ ਆਪਣਾ, ਪਤਾ ਨੀ ਕਿੱਥੇ ਆ ਕੇ ਬਹਿ ਗਿਆ ਹਨਾ।
ਬੰਦ ਕਰਦਾ ਬੰਦ।
ਹੂੰ ਬਸ ਫਿਰ ਆਪਣੇ ਅੱਜ ਵੀ ਇਹਨੇ ਹੋ ਜਾਣਾ ਲੇਟ, ਤਾਂ ਕਰਕੇ ਫਿਰ ਆਪਾਂ ਨੇ ਛੇਤੀ ਛੇਤੀ ਬਣਾ ਲਈਏ। ਅੱਜ ਇਹਦੇ ਵੀ ਇਹਦੇ ਫੰਗਾਂ ਜੂਆਂ ਪਈਆਂ ਹੋਈਆਂ ਹਨਾ, ਲੀਖਾਂ ਜੀਆਂ। ਇਹਦੇ ਵਾਸਤੇ ਪਾਣੀ ਰੱਖ ਕੇ ਜਾਊਂਗਾ ਅੱਜ ਮੈਂ, ਪਾਣੀ 'ਚ ਫਿਰ ਨਹਾ ਨੂਹ ਲਊਂਗੇ। ਇਹ ਆ ਵੀ ਤਾਂ ਤਕੜਾ ਹੱਟਾ ਕੱਟਾ ਇਹ ਵੀ, ਇਹ ਵੀ ਘਰਾਂ ਆਇਆ ਤਾਂ ਵਧੀਆ ਵਧੀਆ ਉੱਡਦਾ। ਫਿਰ ਇਹਦੇ ਮਾਂ ਬਾਪ ਬਾਪ ਇਹਦਾ ਮੇਰੇ ਖਿਆਲ 'ਚ ਬਰਸਾਤ ਵਿੱਚ ਪਤਾ ਨਹੀਂ ਚਲੇ ਗਿਆ, ਉਹ ਮਰ ਗਿਆ। ਫਿਰ ਮੈਂ ਰੋਕ ਲਿਆ ਉਹ, ਮੈਂ ਕਿਹਾ ਚੱਲ ਕਾਹਨੂੰ ਇੱਕ ਰੋਕ ਲਈਏ ਆਪਾਂ ਕਿ ਨਹੀਂ। ਇਹ ਸ਼ੌਂਕ ਵਾਸਤੇ ਵੀਰੇ, ਆਪਾਂ ਕੋਈ ਉਹਦੇ ਵਾਸਤੇ ਨਹੀਂ ਕਰ ਰਹੇ, ਮਤਲਬ ਦੂਰੀ ਵੀਡੀਓ ਕੇ ਦੂਰ ਬਣਾ ਫਿਰ ਕਹਿੰਦਾ ਦਿਖਦਾ ਤਾਂ ਹੋਣਾ ਨਹੀਂ ਤੁਹਾਨੂੰ, ਨਾ ਕਬੂਤਰ ਦਿਖਦਾ ਹੋਣਾ ਆਪਣਾ। ਚਿੱਟੇ ਕਬੂਤਰ ਪਰ ਰੰਗ ਬਹੁਤ ਚੜਦਾ ਆ, ਬੱਗਾ ਚਿੱਟਾ ਤਾਂ ਹੈ ਹਨਾ, ਕਿੰਨਾ ਰੰਗ ਚੜਿਆ ਪਰ
ਹੂੰ।
ਕਿੰਨਾ ਚਮਕਦਾ ਹੈ।
ਇੱਕ ਆਏ ਜਿਹੜੇ ਬਚ ਗਈਆਂ ਤੇ ਪੱਠੀਆਂ ਦੇ ਉਸ ਟਾਈਮ ਬੱਚੇ ਤੇ ਉਹੀ ਉਹੀ ਬਚੇ ਆ। ਇਹ ਚਿੱਟੀਆਂ ਅੱਖਾਂ ਦੀ ਵੀ ਇਹਦੇ ਵੀ ਘੱਟ ਰੰਗ ਲਾਉਂਦੇ ਹਨਾ।
ਇੱਧਰ ਨੂੰ ਕੱਟੀ ਕਰ।
ਉਹਦਾ ਕਿੱਟੀ ਓਏ ਛੁਟਕੀ।
ਖਸ ਖਸ ਲਾਤਾ ਸੀ ਇੱਕ ਜਣੇ ਦਾ ਸਿਰ।
ਇਹ ਲਾਲ ਚੀਨੀ ਲਾਲ ਸਰੀ ਚਿੱਟੀਆਂ ਅੱਖਾਂ ਦੀ।
ਸੱਚ। ਇਤਨਾ ਫੜਫੜਾਤਾ ਹੈ।
ਯਾਰ ਇੰਨਾ ਫਨ ਕਰਾ ਹੋ ਕੋਈ ਫਾਇਦਾ ਹੋਇਆ ਕੋਈ ਕਿ ਨਹੀਂ?
ਉਹ ਨਾ।
ਫੜ ਹੁੰਦੇ ਨੇ ਕਿ ਜ਼ੋਰ ਬਾਹਲਾ ਮਾਰਦੇ ਆ। ਇਹ ਦੋ ਭਾਈ ਬਚੇ ਹੋਏ ਮੇਰੇ ਪਾਸੇ ਉੱਪਰ ਹੋਏ।
ਜੋਤਨਾ ਨੇ ਥੱਲੇ ਗੀਤ ਲਾਏ ਹੋਏ ਆ।